ਸੁਚਿੱਤਰ ਸਾਖੀਆਂ ਤਹਿਤ ਅੱਜ ਅਸੀਂ ਜਾਣਾਂਗੇ ਗੁਰੂ ਨਾਨਕ ਦੇਵ ਜੀ ਦੁਆਰਾ ਮੋਦੀਖਾਨੇ ਵਿੱਚ ਨੌਕਰੀ ਕਰਨੀ ਅਤੇ ਗੁਰੂ ਜੀ ਦਾ ਵਿਆਹ। ਸੁਲਤਾਨਪੁਰ ਲੋਧੀ ਦੇ ਨਵਾਬ ਦੌਲਤ ਖਾਂ ਲੋਧੀ ਨੇ ਰਾਏ ਭੋਏ ਦੀ ਤਲਵੰਡੀ ਦਾ ਮਾਲੀਆ ਉਗਰਾਹੁਣ ਦਾ ਜੈ ਰਾਮ ਜੀ ਦੀ ਡਿਊਟੀ ਲਾਈ ਹੋਈ ਸੀ, ਜਿਸ ਕਾਰਨ ਜੈ ਰਾਮ ਜੀ ਦਾ ਤਲਵੰਡੀ ਵਿਖੇ ਮਹਿਤਾ ਕਾਲੂ ਜੀ ਨਾਲ ਵਾਹ ਵਾਸਤਾ ਪੈਂਦਾ ਰਹਿੰਦਾ ਸੀ। ਇਸ ਮੇਲ ਮਿਲਾਪ ਕਾਰਨ ਜੈ ਰਾਮ ਜੀ ਦਾ ਮਹਿਤਾ ਕਾਲੂ ਜੀ ਉੱਤੇ ਚੰਗਾ ਪ੍ਰਭਾਵ ਸੀ। ਜੈ ਰਾਮ ਜੀ ਦੀ ਸ਼ਖਸੀਅਤ ਤੋਂ ਰਾਏ ਬੁਲਾਰ ਜੀ ਬੜੇ ਖੁਸ਼ ਸਨ ਅਤੇ ਉਹਨਾਂ ਨੇ ਵਿੱਚ ਪੈ ਕੇ ਬੇਬੇ ਨਾਨਕੀ ਦਾ ਰਿਸ਼ਤਾ ਜੈ ਰਾਮ ਜੀ ਨਾਲ ਕਰਵਾ ਦਿੱਤਾ। ਵਿਆਹ ਹੋਣ ਉਪਰੰਤ ਜੈ ਰਾਮ ਬੇਬੇ ਨਾਨਕੀ ਜੀ ਨੂੰ ਸੁਲਤਾਨਪੁਰ ਲੋਧੀ ਲੈ ਗਏ। ਮਹਿਤਾ ਕਾਲੂ ਜੀ ਇੱਕ ਉਤਸ਼ਾਹੀ ਪਿਤਾ ਹੋਣ ਕਾਰਨ ਗੁਰੂ ਨਾਨਕ ਦੇਵ ਜੀ ਨੂੰ ਇੱਕ ਕਮਾਊ ਪੁੱਤ ਦੇ ਰੂਪ ਵਿੱਚ ਦੇਖਣਾ ਚਾਹੁੰਦੇ ਸਨ, ਜਦ ਕਿ ਗੁਰੂ ਜੀ ਹਮੇਸ਼ਾ ਭਗਤੀ ਵਿੱਚ ਹੀ ਲੀਨ ਰਹਿੰਦੇ ਸਨ ਅਤੇ ਖਾਂਦੇ ਪੀਂਦੇ ਬਹੁਤ ਘੱਟ ਸਨ। ਮਹਿਤਾ ਕਾਲੂ ਜੀ ਨਿੱਤ ਦੇ ਕਲੇਸ਼ ਤੋਂ ਪ੍ਰਭਾਵਿਤ ਹੋ ਕੇ ਰਾਏ ਬੁਲਾਰ ਨੇ ਉਹਨਾਂ ਨੂੰ ਕਹਿ ਦਿੱਤਾ ਸੀ ਕਿ ਨਾਨਕ ਜੀ ਜੋ ਵੀ ਨੁਕਸਾਨ ਕਰਨ, ਮੈਂ ਭਰ ਦਿਆ ਕਰਾਂਗਾ, ਵੇਖਣਾ ਕਿਤੇ ਇਹਨਾਂ ਦਾ ਮੂੰਹ ਨਾ ਫਟਕਾਰ ਦੇਣਾ। ਮੇਰੇ ਪਿੰਡ ਦੇ ਵੱਡੇ ਭਾਗ ਹਨ ਕਿ ਇਸ ਮਹਾਨ ਆਤਮਾ ਦਾ ਇੱਥੇ ਜਨਮ ਹੋਇਆ ਹੈ। ਨਾਲ ਹੀ ਰਾਏ ਬੁਲਾਰ ਜੀ ਨੇ ਜੈ ਰਾਮ ਜੀ ਨੂੰ ਕਹਿ ਦਿੱਤਾ ਕਿ ਨਾਨਕ ਜੀ ਦੀ ਨੌਕਰੀ ਦਾ ਸੁਲਤਾਨਪੁਰ ਲੋਧੀ ਵਿਖੇ ਪ੍ਰਬੰਧ ਕਰਨ। ਇਸ ਦੇ ਫਲਸਰੂਪ ਗੁਰੂ ਜੀ ਨੂੰ ਭਾਈ ਜੈ ਰਾਮ ਜੀ ਨਾਲ ਸੁਲਤਾਨਪੁਰ ਭੇਜ ਦਿੱਤਾ ਗਿਆ। ਇਹ ਗੱਲ ਚੌਦਾਂ ਸੌ ਚੁਰਾਸੀ ਈਸਵੀ ਦੀ ਹੈ, ਜਦੋਂ ਉਹ ਪੰਦਰਾਂ ਸਾਲ ਦੇ ਸਨ। ਉੱਥੇ ਉਹਨਾਂ ਨੂੰ ਚੌਦਾਂ ਸੌ ਪਚਾਸੀ ਈਸਵੀ ਵਿੱਚ ਮੋਦੀਖਾਨੇ ਵਿੱਚ ਮੋਦੀ ਦੀ ਅਸਾਮੀ ਤੇ ਲਗਾ ਦਿੱਤਾ ਗਿਆ। ਮੋਦੀ ਦਾ ਕੰਮ ਦਿੱਤੀਆਂ ਜਿਨਸਾਂ ਅਤੇ ਵੱਟੀ ਰਕਮ ਦਾ ਹਿਸਾਬ ਰੱਖਣਾ ਸੀ। ਇਸ ਬਦਲੇ ਜਿਣਸ ਅਤੇ ਨਕਦੀ ਦੇ ਰੂਪ ਵਿੱਚ ਤਨਖਾਹ ਮਿਲਦੀ ਸੀ। ਗੁਰੂ ਜੀ ਨੇ ਇਸ ਕੰਮ ਨੂੰ ਪੂਰੀ ਮਿਹਨਤ ਅਤੇ ਲਗਨ ਨਾਲ ਨਿਭਾਇਆ। ਉਹ ਮਿੱਠਾ ਬੋਲਦੇ, ਪੂਰਾ ਤੋਲਦੇ ਅਤੇ ਹਰ ਛੋਟੇ ਵੱਡੇ ਨਾਲ ਇੱਕੋ ਜਿਹਾ ਚੰਗਾ ਵਰਤਾਓ ਕਰਦੇ। ਲੋਕੀ ਉਹਨਾਂ ਉੱਤੇ ਬਹੁਤ ਖੁਸ਼ ਸਨ। ਇਸ ਤੋਂ ਪਹਿਲਾਂ ਮੋਦੀਖਾਨੇ ਵਿੱਚ ਲੋਕਾਂ ਨਾਲ ਬਹੁਤ ਮਾੜਾ ਵਰਤਾਓ ਕੀਤਾ ਜਾਂਦਾ ਸੀ ਅਤੇ ਲੋਕਾਂ ਦੀਆਂ ਬਹੁਤ ਸ਼ਿਕਾਇਤਾਂ ਸਨ। ਇਸ ਤੋਂ ਛੁੱਟ ਮੋਦੀਖਾਨੇ ਵਿੱਚ ਘਪਲਾ ਵੀ ਕਾਫੀ ਹੁੰਦਾ ਰਹਿੰਦਾ ਸੀ। ਨਿੱਜੀ ਜ਼ਿੰਦਗੀ ਵਿੱਚ ਉਹ ਪਹਿਰ ਰਾਤ ਰਹਿੰਦਿਆਂ ਉੱਠਦੇ ਅਤੇ ਵੇਈ ਨਦੀ ਤੇ ਜਾ ਕੇ ਇਸ਼ਨਾਨ ਕਰਦੇ, ਫਿਰ ਕੰਢੇ ਤੇ ਬੈਠ ਕੇ ਭਜਨ ਬੰਦਗੀ ਵਿੱਚ ਜੁੜ ਜਾਂਦੇ, ਜਿੱਥੇ ਹੁਣ ਗੁਰਦੁਆਰਾ ਬੇਰ ਸਾਹਿਬ ਹੈ। ਫਿਰ ਸਾਰਾ ਦਿਨ ਆਪਣਾ ਕਾਰ ਵਿਹਾਰ ਕਰਦਿਆਂ ਕਰਤਾਰ ਵਿੱਚ ਹੀ ਉਹਨਾਂ ਦਾ ਚਿੱਤ ਲੱਗਿਆ ਰਹਿੰਦਾ। ਪੁਰਾਤਨ ਜਨਮ ਸਾਖੀ ਅਨੁਸਾਰ ਇੱਕ ਦਿਨ ਇੱਕ ਸਾਧੂ ਆਟਾ ਖਰੀਦਣ ਆਇਆ। ਆਪ ਤੱਕੜੀ ਫੜ ਕੇ ਤੋਲਣ ਲੱਗ ਪਏ। ਜਦ ਬਾਰਾਂ ਧਾਰਨਾਵਾਂ ਪਿੱਛੋਂ ਤੇਰ੍ਹਵੀਂ ਤੇ ਆਏ ਤਾਂ ਸੁਰਤ ਪਰਮਾਤਮਾ ਵਿੱਚ ਐਸੀ ਜੁੜੀ ਕਿ ਤੇਰਾ ਹਾਂ ਤੇਰਾ ਹਾਂ ਕਰਦੇ ਤੇਰਾਂ ਤੇ ਹੀ ਅਟਕ ਰਹੇ ਅਤੇ ਧਾਰਨਾ ਤੋਲੀ ਗਏ। ਸਾਧੂ ਬੜਾ ਹੈਰਾਨ ਹੋਇਆ ਅਤੇ ਪੁੱਛਣ ਲੱਗਾ ਕਿ ਇਸ ਤਰ੍ਹਾਂ ਤੋਲਣ ਨਾਲ ਮੋਦੀਖਾਨਾ ਕਿਵੇਂ ਵਸੇਗਾ? ਗੁਰੂ ਜੀ ਨੇ ਉੱਤਰ ਦਿੱਤਾ ਕਿ ਉਸ ਦੇ ਨਾਂ ਵਿੱਚ ਤੇਰਾਂ ਤੇਰਾਂ ਕਹਿਣ ਵਿੱਚ ਹੀ ਬਰਕਤ ਪੈਂਦੀ ਹੈ। ਸਾਰਾ ਸੰਸਾਰ ਮੇਰਾ ਮੇਰਾ ਕਰਕੇ ਹੀ ਖੁਆਰ ਹੋ ਰਿਹਾ ਹੈ। ਇਹਨਾਂ ਨੂੰ ਜਿਨ੍ਹਾਂ ਨੂੰ ਈਰਖਾ ਸੀ, ਉਹਨਾਂ ਬਹੁਤ ਸ਼ਿਕਾਇਤਾਂ ਕੀਤੀਆਂ, ਪਰ ਜਿੰਨੀ ਵੇਰ ਵੀ ਹਿਸਾਬ ਚੈੱਕ ਹੋਇਆ, ਗੁਰੂ ਜੀ ਦਾ ਕੁਝ ਵਾਧਾ ਹੀ ਨਿਕਲਾ, ਕਿਉਂਕਿ ਉਹ ਆਪਣੀ ਪੂਰੀ ਤਨਖਾਹ ਘਰ ਨਹੀਂ ਲਿਜਾਂਦੇ ਸਨ, ਸਗੋਂ ਲੋੜ ਅਨੁਸਾਰ ਹੀ ਰਸਦ ਲੈ ਕੇ ਵੰਡ ਦਿੰਦੇ ਸਨ। ਇੱਕ ਵਾਰ ਕਿਸੇ ਤਕੜੀ ਚੁਗਲੀ ਦੇ ਅਸਰ ਹੇਠ ਨਵਾਬ ਦੌਲਤ ਖਾਂ ਨੇ ਗੁਰੂ ਜੀ ਨੂੰ ਇੱਕ ਕੋਠੜੀ ਵਿੱਚ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਕੋਠੜੀ ਸਾਹਿਬ ਹੈ, ਨਜ਼ਰਅੰਦਾਜ਼ ਕਰਕੇ ਮੋਦੀਖਾਨੇ ਦੀ ਚੈਕਿੰਗ ਕਰਵਾਈ।
ਇਸ ਵਾਰ ਵੀ ਗੁਰੂ ਜੀ ਦਾ ਸਰਕਾਰ ਵੱਲ ਵਾਧਾ ਹੀ ਨਿਕਲਿਆ। ਇਸ ਤੋਂ ਇਹ ਸਿੱਟਾ ਨਿਕਲਦਾ ਹੈ ਕਿ ਉਹ ਜੋ ਲੋਕਾਂ ਦੀ ਮਦਦ ਕਰਦੇ ਸਨ, ਆਪਣੀ ਤਨਖਾਹ ਅਤੇ ਰਸਦ ਦੀ ਸੀਮਾ ਵਿੱਚ ਹੀ ਰਹਿ ਕੇ ਕਰਦੇ ਸਨ। ਜਨਮ ਸਾਖੀ ਸਾਹਿਤ ਅਨੁਸਾਰ ਗੁਰੂ ਜੀ ਦਾ ਲੇਖਾ ਹੋਣ ਉਪਰੰਤ ਕਿਹਾ ਕਿ ਹੁਣ ਤੁਸੀਂ ਆਪਣਾ ਕੰਮ ਸੰਭਾਲੋ, ਮੈਂ ਹੁਣ ਤੁਹਾਡਾ ਕੰਮ ਨਹੀਂ ਕਰ ਸਕਾਂਗਾ। ਇਸ ਤਰ੍ਹਾਂ ਗੁਰੂ ਜੀ ਸਾਡੇ ਵਾਸਤੇ ਘਾਲ ਖਾਏ ਕੁਛ ਹਾਥਿਓਂ ਦੇ ਦੇ ਪੂਰਨੇ ਪਾਏ। ਅੱਗੇ ਗੁਰੂ ਜੀ ਦਾ ਵਿਆਹ। ਮੋਦੀਖਾਨੇ ਵਿੱਚ ਕੰਮ ਕਰਦਿਆਂ ਲੋਕੀ ਬਹੁਤ ਖੁਸ਼ ਸਨ, ਜਿੱਥੋਂ ਤੱਕ ਕਿ ਮੋਦੀਖਾਨਾ, ਜਿਸ ਦੀਆਂ ਪਹਿਲਾਂ ਬਹੁਤ ਸ਼ਿਕਾਇਤਾਂ ਸਨ, ਹੁਣ ਬਹੁਤ ਵਧੀਆ ਚੱਲ ਰਿਹਾ ਸੀ ਤੇ ਨਵਾਬ ਦੌਲਤ ਖਾਂ ਲੋਧੀ ਵੀ ਗੁਰੂ ਜੀ ਦੀ ਕੁਸ਼ਲਤਾਪੂਰਵਕ ਕਾਰਗੁਜ਼ਾਰੀ ਤੋਂ ਬਹੁਤ ਖੁਸ਼ ਸੀ। ਉਪਰੰਤ ਜੈ ਰਾਮ ਜੀ ਅਤੇ ਬੇਬੇ ਨਾਨਕੀ ਜੀ ਉਹਨਾਂ ਨੂੰ ਬਚਤ ਨਾ ਕਰਨ ਦੇ ਸੁਭਾਅ ਤੋਂ ਚਿੰਤਤ ਸਨ। ਇਸ ਲਈ ਉਹਨਾਂ ਨੇ ਗੁਰੂ ਜੀ ਦਾ ਵਿਆਹ ਕਰਨ ਬਾਰੇ ਗੰਭੀਰਤਾ ਨਾਲ ਸੋਚਿਆ। ਉਹਨਾਂ ਦਾ ਵਿਚਾਰ ਸੀ ਕਿ ਗ੍ਰਸਤ ਵਿੱਚ ਪੈ ਕੇ ਨਾਨਕ ਜੀ ਵੀ ਬਚਤ ਕਰਨ ਬਾਰੇ ਸੋਚਣ ਲੱਗ ਪੈਣਗੇ। ਬਟਾਲੇ ਦੇ ਰਹਿਣ ਵਾਲੇ ਭਾਈ ਮੂਲ ਚੰਦ, ਜੋ ਕਿ ਪੱਖੋ ਕੇ ਰੰਧਾਵੇ ਦਾ ਪਟਵਾਰੀ ਸੀ, ਜੈ ਰਾਮ ਜੀ ਦਾ ਜਾਣੂ ਸੀ। ਉਹਨਾਂ ਦੀ ਲੜਕੀ ਬੀਬੀ ਸੁਲੱਖਣੀ ਜੀ ਬੜੀ ਸੂਝਵਾਨ ਤੇ ਸੁੰਦਰ ਸੀ। ਜੈ ਰਾਮ ਜੀ ਨੇ ਗੁਰੂ ਜੀ ਵਾਸਤੇ ਸੁਲੱਖਣੀ ਜੀ ਦੇ ਰਿਸ਼ਤੇ ਦੀ ਗੱਲ ਚਲਾਈ ਤਾਂ ਮੂਲ ਚੰਦ ਜੀ ਝਟਪਟ ਰਜ਼ਾਮੰਦ ਹੋ ਗਏ, ਕਿਉਂਕਿ ਮੋਦੀਖਾਨੇ ਦੇ ਇੰਚਾਰਜ ਦਾ ਰੁਤਬਾ ਕਾਫੀ ਚੰਗਾ ਗਿਣਿਆ ਜਾਂਦਾ ਸੀ। ਗੁਰੂ ਜੀ ਵੀ ਜੈ ਰਾਮ ਜੀ ਤੇ ਬੇਬੇ ਨਾਨਕੀ ਜੀ ਦੇ ਤਖੌਲੇ ਦੇ ਉਲਟ ਵਿਆਹ ਵਿੱਚ ਰੁਚੀ ਪ੍ਰਗਟ ਕੀਤੀ। ਉਹਨਾਂ ਨੇ ਮਾਤਾ ਤ੍ਰਿਪਤੀ ਜੀ, ਪਿਤਾ ਕਾਲੂ ਜੀ ਅਤੇ ਰਾਏ ਬੁਲਾਰ ਜੀ ਨਾਲ ਇਸ ਰਿਸ਼ਤੇ ਬਾਰੇ ਸਲਾਹ ਤਾਂ ਪਹਿਲਾਂ ਹੀ ਕੀਤੀ ਹੋਈ ਸੀ, ਹੁਣ ਉਹਨਾਂ ਨੂੰ ਸੱਦੇ ਭੇਜ ਦਿੱਤੇ। ਇਸ ਦੇ ਨਾਲ ਹੀ ਕੁਝ ਰਿਸ਼ਤੇਦਾਰਾਂ ਅਤੇ ਨਾਲ ਹੀ ਗੁਰੂ ਜੀ ਦੇ ਖਾਸ ਮਿੱਤਰਾਂ ਨੂੰ ਵੀ ਸੱਦਿਆ ਗਿਆ। ਗੁਰੂ ਜੀ ਦੀ ਉਸ ਸਮੇਂ ਅਠਾਰਾਂ ਸਾਲ ਦੀ ਉਮਰ ਸੀ, ਜਦ ਚੌਵੀ ਜੇਠ ਪੰਦਰਾਂ ਸੌ ਚੁਤਾਲੀ ਵਿਕਰਮੀ ਚੌਦਾਂ ਸੌ ਸਤਾਸੀ ਈਸਵੀ ਨੂੰ ਉਹਨਾਂ ਦਾ ਵਿਆਹ ਹੋਇਆ।
ਗੁਰੂ ਜੀ ਦੀ ਬਰਾਤ ਵਿੱਚ ਜਿੱਥੇ ਰਾਏ ਬੁਲਾਚੀਆਂ ਵਰਗੀਆਂ ਸ਼ਖਸੀਅਤਾਂ ਸ਼ਾਮਲ ਸਨ, ਉੱਥੇ ਭਗਵੇਂ ਕੱਪੜਿਆਂ ਵਾਲੇ ਸਾਧੂ ਸੰਤ ਵੀ ਸ਼ਾਮਲ ਸਨ। ਅਜਿਹੀ ਅਨੋਖੀ ਬਰਾਤ ਵੇਖ ਕੇ ਲੋਕੀ ਹੈਰਾਨ ਰਹਿ ਗਏ। ਜਿਸ ਥਾਂ ਉੱਤੇ ਬਰਾਤ ਬਿਠਾਈ ਗਈ, ਉਸ ਦੇ ਨੇੜੇ ਇੱਕ ਕੱਚੀ ਕੰਧ ਖੜ੍ਹੀ ਸੀ। ਇੱਕ ਮਾਈ ਨੇ ਸੁਝਾਅ ਦਿੱਤਾ ਕਿ ਕੰਧ ਤੋਂ ਥੋੜ੍ਹੇ ਦੂਰ ਹੋ ਕੇ ਬੈਠੋ, ਕੋਈ ਪਤਾ ਨਹੀਂ ਕਦੋਂ ਡਿੱਗ ਪਵੇ। ਗੁਰੂ ਜੀ ਦਾ ਜਵਾਬ ਸੀ ਕਿ ਇਹ ਕੰਧ ਕਦੇ ਨਹੀਂ ਡਿੱਗੇਗੀ। ਜਿੱਥੇ ਇੱਥੇ ਇਹ ਦੱਸਣਾ ਬਣਦਾ ਹੈ ਕਿ ਇਹ ਕੰਧ ਬਟਾਲੇ ਵਿੱਚ ਅੱਜ ਵੀ ਖੜ੍ਹੀ ਹੈ ਤੇ ਇਸ ਥਾਂ ਤੇ ਗੁਰਦੁਆਰਾ ਕੰਧ ਸਾਹਿਬ ਸੁਸ਼ੋਭਿਤ ਹੈ। ਇਸੇ ਪ੍ਰਕਾਰ ਗੁਰੂ ਜੀ ਦਾ ਵਿਆਹ ਕਰਵਾ ਕੇ ਸੁਲੱਖਣੀ ਜੀ ਨੂੰ ਸੁਲਤਾਨਪੁਰ ਲੋਧੀ ਲੈ ਆਏ ਅਤੇ ਆਪਣਾ ਵੱਖਰਾ ਮਕਾਨ ਬਣਾ ਕੇ ਰਹਿਣ ਲੱਗੇ। ਵਿਆਹ ਤੋਂ ਬਾਅਦ ਉਹਨਾਂ ਦੇ ਘਰ ਮਾਤਾ ਪਿਤਾ ਜੀ ਕੁਝ ਦਿਨ ਰਹੇ ਅਤੇ ਫੇਰ ਤਲਵੰਡੀ ਚਲੇ ਗਏ। ਉਹਨਾਂ ਦੇ ਘਰ ਵੱਡੇ ਪੁੱਤਰ ਬਾਬਾ ਸ਼੍ਰੀ ਚੰਦ ਜੀ ਚੌਦਾਂ ਸੌ ਚੁਰਾਨਵੇਂ ਈਸਵੀ ਅਤੇ ਛੋਟੇ ਪੁੱਤਰ ਬਾਬਾ ਲਕਸ਼ਮੀ ਦਾਸ ਦਾ ਚੌਦਾਂ ਸੌ ਛਿਆਨਵੇਂ ਈਸਵੀ ਨੂੰ ਜਨਮ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।